Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਜੀ ਹਾਂ, ਜੇਲ੍ਹ ਵਿਭਾਗ ਦੇ ਵੱਲੋਂ ਸੱਤ ਜੇਲ੍ਹ ਅਧਿਕਾਰੀਆਂ ਨੂੰ ਜਾਂਚ ਦੇ ਘੇਰੇ ਦੇ ਵਿੱਚ ਖੜਾ ਕਰ ਦਿੱਤਾ ਗਿਆ। ਦਰਅਸਲ ਫਿਰੋਜ਼ਪੁਰ ਜੇਲ੍ਹ ਦਾ ਇਹ ਪੂਰਾ ਮਾਮਲਾ ਹੈ। ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਇਹ ਸਾਹਮਣੇ ਆਇਆ ਕਿ ਤਰਤਾਲੀ ਹਜ਼ਾਰ ਫੋਨ ਕਾਲਾਂ ਜਿਹੜੀਆਂ ਨੇ ਉਹ ਜੇਲ੍ਹ ਦੇ ਵਿੱਚੋਂ ਹੋਈਆਂ ਨੇ। ਇਸ ਨੂੰ ਲੈ ਕੇ ਪ੍ਰੋਪਰ ਜਾਂਚ ਕੀਤੀ ਜਾ ਰਹੀ ਹੈ। ਹਾਈ ਕੋਰਟ ਨੇ ਵੀ ਸਖਤ ਟਿੱਪਣੀਆਂ ਇਸ ਮਾਮਲੇ ਦੇ ਉੱਪਰ ਕੀਤੀਆਂ ਗਈਆਂ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਦੋ ਜਿਹੜੇ ਮੌਜੂਦਾ ਤੇ ਤਿੰਨ ਸੇਵਾ ਮੁਕਤ ਸੁਪਰਡੈਂਟ ਵੀ ਜਾਂਚ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ। ਫਿਰੋਜ਼ਪੁਰ ਜੇਲ੍ਹ ਦੇ ਵਿੱਚ ਤਰਤਾਲੀ ਹਜ਼ਾਰ ਫੋਨ ਕਾਲਾਂ ਰਿਕਾਰਡ ਹੋਣ ਦਾ ਇਹ ਇਲਜ਼ਾਮ ਹੈ, ਖਦਸ਼ਾ ਜਤਾਇਆ ਜਾ ਰਿਹਾ ਔਰ ਜਾਂਚ ਵੀ ਕੀਤੀ ਜਾਏਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹਾਈ ਕੋਰਟ ਨੇ ਵੀ ਸਖਤ ਟਿੱਪਣੀ ਇਸ ਦੇ ਉੱਪਰ ਕੀਤੀ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਜੇਲ੍ਹ ਸੁਪਰਡੈਂਟ ਸਣੇ ਸੱਤ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮੌਜੂਦਾ ਤੇ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਜਿਹੜੇ ਸ਼ਾਮਲ ਨੇ। ਦੋ ਤਸਕਰਾਂ ਦੇ ਖਾਤਿਆਂ ਦੇ ਵਿੱਚ ਇੱਕ ਦਸ਼ਮਲਵ ਪੈਂਤੀ ਕਰੋੜ ਟਰਾਂਸਫਰ ਤੇ ਪ੍ਰਾਪਤ ਕੀਤੇ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਵੀ ਇੱਥੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਇੱਕ ਦਸ਼ਮਲਵ ਪੈਂਤੀ ਕਰੋੜ ਦੋ ਤਸਕਰਾਂ ਦੇ ਖਾਤਿਆਂ ਦੇ ਵਿੱਚੋਂ ਜਿਹੜਾ ਆ ਉਹ ਲੈਣ ਦੇਣ ਕੀਤਾ ਗਿਆ। ਤਾਂ ਇਹ ਜੇਲ੍ਹ ਦੇ ਵਿੱਚ ਰਹਿੰਦਾ ਹੋਇਆ ਜਾਂ ਫਿਰ ਬਾਹਰ ਹੋਇਆ, ਇਹ ਹੁਣ ਜਾਂਚ ਦੇ ਘੇਰੇ ਦੇ ਵਿੱਚ ਹੈ। ਇਸ ਦੀ ਵੀ ਜਾਂਚ ਜਿਹੜੀ ਕੀਤੀ ਜਾਏਗੀ ਬਕਾਇਦਾ। ਤਾਂ ਜੇਲ੍ਹ ਵਿਭਾਗ ਨੇ ਇਹ ਵੱਡਾ ਐਕਸ਼ਨ ਲੈ ਲਿਆ, ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਹੈ। ਉਸ ਤੋਂ ਬਾਅਦ ਦੇ ਵਿੱਚ ਸੱਤ ਅਧਿਕਾਰੀਆਂ ਨੂੰ, ਪੰਜ ਸੁਪਰਡੈਂਟ ਸਣੇ ਦੋ ਹੋਰ ਅਧਿਕਾਰੀ ਜਾਂਚ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ। ਫਿਰੋਜ਼ਪੁਰ ਜੇਲ੍ਹ ਡਰੱਗ ਰੈਕਟ 'ਚ ਜੇਲ੍ਹ ਵਿਭਾਗ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਤਰਤਾਲੀ ਹਜ਼ਾਰ ਫੋਨ ਕਾਲਾਂ ਦਾ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਕੀਤੀਆਂ ਗਈਆਂ ਨੇ, ਉੱਥੋਂ ਰਿਕਾਰਡ ਹੋਈਆਂ ਨੇ। ਸੋ ਇਸ ਨੂੰ ਲੈ ਕੇ ਹੁਣ ਇਹ ਵੱਡਾ ਐਕਸ਼ਨ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਤੇ ਉਪਰੰਤ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਡੇਲੀ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਡੇਲੀ ਔਸਤਨ ਬਾਰਾਂ ਸੌ ਪਚਾਨਵੇਂ ਕਾਲਾਂ ਦਾ ਇਹ ਖਦਸ਼ਾ ਜਤਾਇਆ ਗਿਆ ਕਿ ਡੇਲੀ ਬਾਰਾਂ ਸੌ ਪਚਾਨਵੇਂ ਕਾਲਾਂ ਇੱਥੋਂ ਹੋਈਆਂ ਨੇ। ਫੋਨ ਕਿੱਥੋਂ ਆਏ? ਚੈਂਬਰ ਹੋਣ ਦੇ ਬਾਵਜੂਦ ਫੋਨਾਂ ਜਿਹੜੀਆਂ, ਫੋਨ ਕਾਲਸ ਜਿਹੜੀਆਂ ਉਹ ਕਿਵੇਂ ਲੱਗੀਆਂ, ਇਹ ਵੀ ਸਵਾਲ ਹੈ। ਹੁਣ ਸੁਪਰਡੈਂਟ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਹੀ ਹੈ, ਜਾਂਚ ਦੇ ਘੇਰੇ ਦੇ ਵਿੱਚ ਹੈ ਹੀ ਨੇ, ਕਿਉਂਕਿ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਹੈ। ਹਾਈ ਕੋਰਟ ਨੇ ਵੀ ਸਖਤ ਆਦੇਸ਼ ਦਿੱਤੇ ਨੇ ਇਸ ਦੇ ਬਾਬਤ ਜਾਂਚ ਕਰਨ ਦੇ। ਸੋ ਉਸ ਨੂੰ ਲੈ ਕੇ ਹੁਣ ਜਾਂਚ ਜਿਹੜੀ ਉਹ ਕੀਤੀ ਜਾਵੇਗੀ। ਤਾਂ ਦੋ ਤਸਕਰਾਂ ਦਾ ਇੱਥੇ ਜ਼ਿਕਰ ਆਉਂਦਾ ਹੈ। ਦੋ ਤਸਕਰਾਂ ਦਾ ਇਹ ਵੀ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚੋਂ ਟਰਾਂਸਫਰ ਹੋਏ ਨੇ ਇੱਕ ਦਸ਼ਮਲਵ ਪੈਂਤੀ ਕਰੋੜ ਰੁਪਏ ਆਨਲਾਈਨ ਟ੍ਰਾਂਸਫਰ ਕੀਤੇ ਗਏ ਨੇ। ਸੋ ਇਸ ਨੂੰ ਲੈ ਕੇ ਵੀ ਹੁਣ ਜਾਂਚ ਹੋਏਗੀ, ਕਿਹੜਾ ਖਾਤਾ ਹੈ, ਕਦੋਂ ਟ੍ਰਾਂਸਫਰ ਕੀਤੇ ਗਏ ਨੇ, ਕਿਹਨੂੰ ਟ੍ਰਾਂਸਫਰ ਕੀਤੇ ਗਏ ਨੇ, ਕਾਰਨ ਕੀ ਹੈ, ਕਿਉਂ ਟ੍ਰਾਂਸਫਰ ਕੀਤੇ ਗਏ ਨੇ, ਇਹ ਤਮਾਮ ਸਵਾਲ ਨੇ, ਕਿਉਂਕਿ ਇੱਕ ਦਸ਼ਮਲਵ ਪੈਂਤੀ ਕਰੋੜ ਬਹੁਤ ਵੱਡੀ ਰਕਮ ਹੁੰਦੀ ਹੈ। ਇੱਕ ਕਰੋੜ ਤੇ ਪੈਂਤੀ ਲੱਖ ਰੁਪਈਆ ਬੜੀ ਵੱਡੀ ਰਕਮ ਹੁੰਦੀ ਹੈ। ਕਿਉਂ ਟ੍ਰਾਂਸਫਰ ਕੀਤੇ ਗਏ, ਕਿਹਨੂੰ ਟ੍ਰਾਂਸਫਰ ਕੀਤੇ ਗਏ, ਕਦੋਂ ਟ੍ਰਾਂਸਫਰ ਕੀਤੇ ਗਏ ਤੇ ਕਿੱਥੋਂ ਟ੍ਰਾਂਸਫਰ ਕੀਤੇ ਗਏ ਨੇ, ਇਹ ਵੱਡੇ ਸਵਾਲ ਹੈ। ਫਿਲਹਾਲ ਇਸ ਮਾਮਲੇ ਦੇ ਉੱਪਰ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਤਰਤਾਲੀ ਹਜ਼ਾਰ ਫੋਨ ਕਾਲਾਂ ਫਿਰੋਜ਼ਪੁਰ ਜੇਲ੍ਹ ਤੋਂ, ਸੱਤ ਅਧਿਕਾਰੀਆਂ ਨੂੰ ਹੁਣ ਇਸ ਦਾ ਜਾਂਚ ਦਾ ਤੇ ਪੁੱਛਗਿੱਛ ਦਾ ਸਾਹਮਣਾ ਕਰਨਾ ਪਵੇਗਾ। ਜੇਲ੍ਹ ਵਿਭਾਗ ਨੇ ਵੱਡਾ ਐਕਸ਼ਨ ਲੈ ਲਿਆ, ਜਾਂਚ ਦੇ ਘੇਰੇ ਦੇ ਵਿੱਚ ਖੜੇ ਕਰ ਦਿੱਤੇ ਨੇ। ਦੋ ਮੌਜੂਦਾ ਜੇਲ੍ਹ ਸੁਪਰਡੈਂਟ ਨੇ ਔਰ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਨੇ, ਜਿਨ੍ਹਾਂ ਦੇ ਕਾਰਜਕਾਲ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ, ਖਦਸ਼ਾ ਹੈ, ਤੇ ਦੋ ਹੁਣ ਮੌਜੂਦਾ ਜਿਹੜੇ ਸੁਪਰਡੈਂਟ ਨੇ ਉਹ ਵੀ ਇਸ ਜਾਂਚ ਦੇ ਘੇਰੇ ਦੇ ਵਿੱਚ ਹੈ। ਤਾਂ ਬਰਾਬਰ ਜਾਂਚ ਹੋਵੇਗੀ, ਬਕਾਇਦਾ ਪੁੱਛਗਿੱਛ ਜਿਹੜੀ ਹੈ ਮੌਜੂਦਾ ਤੋਂ ਤੇ ਤਿੰਨ ਸੇਵਾ ਮੁਕਤ ਜੇਲ੍ਹ ਸੁਪਰਡੈਂਟ ਤੋਂ ਜਿਹੜੀ ਆ ਪੁੱਛਗਿੱਛ ਕੀਤੀ ਜਾਵੇਗੀ। ਤਾਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹੁਣ ਕਟਹਿਰੇ ਦੇ ਵਿੱਚ, ਜੇਲ੍ਹ ਦੇ ਕਟਹਿਰੇ ਦੇ ਵਿੱਚ ਸੱਤ ਪੁਲਿਸ ਮੁਲਜ਼ਮ ਜਿਹੜੇ ਹੈ ਉਹ ਖੜੇ ਹੋਣਗੇ। ਜੇਲ੍ਹ ਚੋਂ ਰੋਜ਼ਾਨਾ ਔਸਤਨ ਬਾਰਾਂ ਸੌ ਪਚਾਨਵੇਂ ਕਾਲਾਂ ਜਿਹੜੀਆਂ ਕਿਹਾ ਜਾਂਦਾ ਕਿ ਆਉਂਦੀਆਂ ਤੇ ਜਾਂਦੀਆਂ ਰਹੀਆਂ ਨੇ। ਟੋਟਲ ਹੁਣ ਤੱਕ ਤਰਤਾਲੀ ਹਜ਼ਾਰ ਫੋਨ ਕਾਲਾਂ ਦਾ ਵੇਰਵਾ ਜਿਹੜਾ ਉਹ ਸਾਹਮਣੇ ਆਇਆ। ਇਹ ਇਲਜ਼ਾਮ ਲੱਗੇ ਨੇ, ਤਾਂ ਹੁਣ ਹਾਈ ਕੋਰਟ ਨੇ ਵੀ ਇਸ ਦੇ ਉੱਪਰ ਜਵਾਬ ਮੰਗਿਆ ਕਿ ਇਸ ਦਾ ਜਵਾਬ ਦਿੱਤਾ ਜਾਵੇ, ਇਸ ਦੇ ਵਿੱਚ ਪ੍ਰੋਪਰ ਜਾਣਕਾਰੀ ਜਿਹੜੀ ਹੈ ਉਹ ਇਕੱਠੀ ਕੀਤੀ ਜਾਵੇ, ਰਿਪੋਰਟ ਲਿਆਂਦੀ ਜਾਵੇ ਔਰ ਜੋ ਵੀ ਕਸੂਰਵਾਰ ਹੈ ਉਸ ਨੂੰ ਲੈ ਕੇ ਇਸ ਦੇ ਉੱਪਰ ਪ੍ਰੋਪਰ ਜਿਹੜੀ ਹੈ ਜਾਂਚ ਕੀਤੀ ਜਾਵੇ। ਸੋ ਇਸੇ ਕਰਕੇ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ, ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਸੱਤ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸੁਪਰਡੈਂਟ ਵੀ ਨੇ, ਦੋ ਮੌਜੂਦਾ ਹੈ ਤੇ ਤਿੰਨ ਸੇਵਾ ਮੁਕਤ ਸੁਪਰਡੈਂਟ ਨੇ। ਵੱਡੇ ਸਵਾਲ ਹੈ ਕਿ ਆਖਿਰਕਾਰ ਫੋਨ ਕਾਲਾਂ ਕਿਵੇਂ ਹੋ ਜਾਂਦੀਆਂ ਸੀਗੀਆਂ, ਇੱਕ ਦੂਜੇ ਨੂੰ ਫੋਨ ਲਗਾ ਲੈਣਾ, ਉਹ ਵੀ ਜੇਲ੍ਹ ਦੇ ਅੰਦਰੋਂ ਬੈਠ ਕੇ, ਇੱਕ ਨਹੀਂ ਦੋ ਨਹੀਂ ਬਲਕਿ ਤਰਤਾਲੀ ਹਜ਼ਾਰ ਫੋਨ ਕਾਲਾਂ। ਔਰ ਉਸ ਤੋਂ ਬਾਅਦ ਦੇ ਵਿੱਚ ਦੋ ਤਸਕਰ ਨੇ ਜਿਹੜੇ ਜਿਹੜੇ ਡਰੱਗ ਤਸਕਰ ਨੇ ਮੇਨ ਦੋ, ਉਹਨਾਂ ਦੇ ਖਾਤਿਆਂ ਦੇ ਵਿੱਚੋਂ ਮਨੀ ਦਾ ਜਿਹੜਾ ਟਰਾਂਸਫਰ ਹੋਣਾ, ਜਿਹੜਾ ਲੈਣ ਦੇਣ ਕੀਤਾ ਜਾਣਾ ਇੱਕ ਕਰੋੜ ਤੇ ਪੈਂਤੀ ਲੱਖ ਰੁਪਈਆ, ਉਹ ਕਿਵੇਂ ਹੋਇਆ, ਕਦੋਂ ਹੋਇਆ, ਕਿੱਥੇ ਹੋਇਆ, ਕਿਹੜੇ ਖਾਤੇ ਦੇ ਵਿੱਚੋਂ ਪੈਸੇ ਟ੍ਰਾਂਸਫਰ ਹੋਏ, ਇਹ ਤਮਾਮ ਸਵਾਲ ਜਿਹੜੇ ਨੇ ਉਹ ਉੱਠਦੇ ਨੇ। ਤਾਂ ਹੁਣ ਜਾਂਚ ਕੀਤੀ ਜਾਵੇਗੀ, ਇੱਕ ਇੱਕ ਸਵਾਲ ਦੇ ਬਾਬਤ ਪੁੱਛਗਿੱਛ ਜਿਹੜੀ ਹੈ ਉਹ ਜੇਲ੍ਹ ਅਧਿਕਾਰੀਆਂ ਤੋਂ ਕੀਤੀ ਜਾਵੇਗੀ, ਇੱਕ ਇੱਕ ਜਵਾਬ ਮੰਗਿਆ ਜਾਵੇਗਾ ਤੇ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਵੱਡੀ ਖਬਰ ਇਸ ਵੇਲੇ ਦੀ ਫਿਰੋਜ਼ਪੁਰ ਜੇਲ੍ਹ ਦੇ ਨਾਲ ਜੁੜੀ, ਪੰਜਾਬ ਜੇਲ੍ਹ ਵਿਭਾਗ ਨੇ ਵੱਡਾ ਐਕਸ਼ਨ ਲੈ ਲਿਆ, ਸੱਤ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਕਟਹਿਰੇ ਦੇ ਵਿੱਚ ਖੜਾ ਕੀਤਾ ਜਾਵੇਗਾ, ਜਾਂਚ ਹੋਵੇਗੀ ਬਕਾਇਦਾ। ਇਸ ਮਾਮਲੇ ਨੂੰ ਲੈ ਕੇ ਇੱਕ ਇੱਕ ਗੱਲ ਦਾ ਜਵਾਬ ਜਿਹੜਾ ਉਹ ਮੰਗਿਆ ਜਾਵੇਗਾ, ਚਾਹੇ ਉਹ ਤਸਕਰਾਂ ਦੇ ਲੈਣ ਦੇਣ ਦਾ ਕੰਮ ਹੋਵੇ, ਪੈਸਿਆਂ ਦਾ ਇੱਕ ਕਰੋੜ ਪੈਂਤੀ ਲੱਖ ਰੁਪਏ ਦਾ, ਚਾਹੇ ਤਰਤਾਲੀ ਹਜ਼ਾਰ ਫੋਨ ਕਾਲਾਂ ਦਾ ਮਾਮਲਾ ਹੋਵੇ ਤੇ ਚਾਹੇ ਹੋਰ ਕੋਈ ਸਵਾਲ ਹੋਣ, ਤਮਾਮ ਗੱਲਾਂ ਬਾਤਾਂ ਤੇ ਪੁੱਛਗਿੱਛ ਜਿਹੜੀਆਂ ਨੇ ਉਹ ਇਹਨਾਂ ਸੱਤ ਅਧਿਕਾਰੀਆਂ ਤੋਂ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਦੋ ਮੌਜੂਦਾ ਸੁਪਰਡੈਂਟ ਨੇ ਤੇ ਤਿੰਨ ਸੇਵਾ ਮੁਕਤ ਸੁਪਰਡੈਂਟ ਨੇ। ਤਾਂ ਹੁਣ ਜਾਂਚ ਹੋਵੇਗੀ, ਜਲਦੀ ਹੀ ਇਸ ਬਾਬਤ ਵੱਡਾ ਖੁਲਾਸਾ ਹੋ ਸਕਦਾ ਹੈ। ਇਹ ਤੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਦੋ ਅ,